ਇੱਕ ਮਸਲਾ, ਲੋਕੀ ਮੰਗਦੇ ਨੇ, ਸਾਰੇ ਹੀ ਮੰਗਦੇ ਨੇ, ਤੇ ਲਾਸਟ ਸਟੇਜਾਂ ਆ ਜਾਂਦੀਆਂ ਨੇ ਜਦੋਂ ਕਈ ਮੰਗਣ ਵਾਲਿਆਂ ਤੋਂ ਮੰਗਦੇ ਨੇ। ਸਾਰੀ ਦੁਨੀਆ ਮੰਗਦੀ ਹੈ ਤੇ ਵੰਡਣ ਵਾਲੇ ਕਿਹੜੇ ਬਣਾਤੇ? ਅੱਲਾਹ ਪਾਕ ਨੇ ਸੋਚਿਆ ਕਿ ਸਾਰੀ ਦੁਨੀਆ ਹੀ ਮੰਗਦੀ ਹੈ, ਕੋਈ ਅਤਾ ਕਰਨ ਵਾਲਾ ਵੀ ਬਣਾ ਦਈਏ, ਫਿਰ ਫਕੀਰ ਬਣੇ।
ਵਾਹ, ਕੀ ਬਾਤ!
ਇਹ ਫਕੀਰ ਅਤਾ ਹੀ ਕਰਦੇ ਨੇ। ਮੇਰੀਆਂ ਬੜੀਆਂ ਡਿਮਾਂਡਾਂ ਹੁੰਦੀਆਂ ਸੀ, ਥੋੜੇ ਜਿਹੇ ਪੈਸੇ ਚੜਾ ਕੇ ਆਖਣਾ, ਬਾਬਾ ਜੀ ਫੋਰਚੂਨਰ ਲੈਣੀ ਹੈ, ਪਰ ਮੈਨੂੰ ਮਿਲੀ ਹੈ। ਮੈਂ ਗਵਾਹ ਹਾਂ ਇਸ ਗੱਲ ਦਾ ਬਾਬਾ ਜੀ, ਮੈਂ ਰਕਸ਼ਿਆਂ ਦੇ ਪ੍ਰੋਗਰਾਮ ਕੀਤੇ ਨੇ, ਮੈਂ ਰਕਸ਼ਿਆਂ ਦੇ ਪ੍ਰੋਗਰਾਮ ਕੀਤੇ ਨੇ। ਆ ਮੇਰਾ ਛੋਟਾ ਭਰਾ ਤਬਲੇ ਵਾਲਾ, ਇਹ ਵਾਹਵਾ ਹੀ ਛੋਟਾ ਹੁੰਦਾ ਸੀ, ਕਾਫੀ ਛੋਟਾ ਹੁੰਦਾ ਸੀ। ਤੇ ਮਾੜੇ ਕਲਾਕਾਰਾਂ ਨਾਲ ਬਾਬਾ ਜੀ ਮਿਊਜ਼ੀਸ਼ੀਅਨ ਵੀ ਨਹੀਂ ਜਾਂਦੇ। ਤੇ ਕਿਉਂ? ਰੋਟੀ ਦਾ ਮਸਲਾ ਨਾ ਲੈ ਜਾਣਾ ਇਹਨੇ, ਘੁੰਮਣਾ ਫਿਰਨਾ ਕਿਤੇ ਵੀ, ਕਿਤੇ ਵੀ ਬੱਚੇ ਆ ਸੌਂ ਜਾਣਾ ਤੇ ਉੱਠਣਾ ਹੀ ਨਾ ਕਾਫੀ ਕਾਫੀ ਦੇਰ। ਜਦੋਂ ਮੇਲਾ ਸਮਾਪਤ ਹੋ ਜਾਣਾ ਤੇ ਫਿਰ ਲੱਭਣਾ ਕਿ ਚੱਲ ਹੁਣ ਘਰ ਹੀ ਚੱਲੀਏ। ਐਸੇ ਟਾਈਮ ਦੇਖੇ ਮੈਂ ਲੋਕਾਂ ਨਾਲ ਵੀ ਕੰਮ ਕੀਤਾ, ਬੜੇ ਬੜੇ ਅੱਛੇ ਗਵੱਈਆਂ ਨਾਲ ਕੰਮ ਕੀਤਾ। ਉਹ ਅੱਛੇ ਗਵੱਈਆ, ਉਹਨਾਂ ਨਾਲ ਕੰਮ ਨਹੀਂ ਕੀਤਾ ਸਰਕਾਰ, ਸੇਵਾ ਹੀ ਕੀਤੀ ਉਹਨਾਂ ਦੀ। ਕੰਮ ਕਰਨਾ ਤੇ ਬੜੀ ਦੂਰ ਦੀ ਗੱਲ ਹੈ। ਮੇਰਾ ਕੰਮ ਹੀ ਇਹੀ ਸੀ ਕਿ ਉਹਨਾਂ ਦੀ ਸੇਵਾ ਕਰਨੀ। ਤੇ ਉਹਨਾਂ ਦੀਆਂ ਦੁਆਵਾਂ ਦਾ ਸਦਕਾ ਬਾਬਾ ਜੀ ਮੈਨੂੰ ਕਿਸੇ ਨੇ ਕਿਤੇ ਵੀ ਤਾਰ ਦੇਣਾ, ਕਿਉਂਕਿ ਮੈਨੂੰ ਘਰ ਦਾ ਬੜਾ ਹੁੰਦਾ ਸੀ ਕਿ ਮੈਂ ਘਰੇ ਜਾਣਾ ਯਾਰ, ਘਰੇ ਜਾਣਾ, ਕਿਸੇ ਵੀ ਚੌਂਕ 'ਚ ਰਾਤ ਉਤਰ ਜਾਣਾ। ਤੇ ਮੈਂ ਉਹਨਾਂ ਤੇ ਗਿਲਾ ਨਹੀਂ ਸੀ ਕਰਦਾ ਹੁੰਦਾ, ਮੈਂ ਦੁਆ ਕਰਦਾ ਹੁੰਦਾ ਸੀ ਕਿ ਸਰਕਾਰ ਉਹ ਦਿਨ ਕਬ ਆਏਗਾ ਜਦੋਂ ਮੈਂ ਘਰੋਂ ਹੀ ਜਾਊਂਗਾ ਗੱਡੀ ਤੇ, ਉਹ ਦਿਨ ਕਦੋਂ ਆਏਗਾ? ਮੇਰੀ ਇੱਕ ਗੱਡੀ ਉਹ ਬੜੀ ਖਰਾਬ ਹੋਣੀ, ਬੜੀ ਖਰਾਬ ਹੋਣੀ, ਤੇ ਬੜੀਆਂ ਰਾਤਾਂ ਕੱਟੀਆਂ। ਇੱਕ ਵਾਰੀ ਬਾਬਾ ਜੀ ਸਾਡੀ ਗੱਡੀ ਖਰਾਬ ਹੋ ਗਈ ਖੰਨੇ ਲਾਗੇ, ਅੱਲਾ ਜਾਣੇ ਉਹਨੂੰ ਕੀ ਹੋ ਗਿਆ, ਚੱਲੇ ਹੀ ਨਾ। ਪ੍ਰੋਗਰਾਮ ਤੇ ਪਹੁੰਚਣਾ, ਕੋਈ ਸਾਨੂੰ ਭਾਵੇ ਬਣਾ ਵੀ ਇੱਕੇ ਰੰਗ ਦੇ ਨਾਲ ਕੱਪੜੇ ਪਾਏ, ਪਤਾ ਨਹੀਂ ਕੌਣ ਹੋਣੇ ਆ। ਇੱਕ ਫੇਰ ਸਰਕਾਰ ਆਲੂ ਵਾਲੀ ਟਰਾਲੀ ਆ ਰਹੀ ਸੀ, ਉਹਦੇ ਗਾੜੀ ਕੋ ਹੱਥ ਮਿੰਨਤ ਤਰਲਾ ਕੀਤਾ। ਉਹ ਸਾਰੀ ਪਾਰਟੀ ਜਦੋਂ ਆਲੂ ਵਾਲੀ ਟਰਾਲੀ ਤੇ ਬੈਠੀ, ਫਿਰ ਲੋਕੀ ਸਾਡੀਆਂ ਫੋਟੋਆਂ ਖਿੱਚਣ। ਤੇ ਅੱਲਾ ਦੇ ਗਾੜੀ ਇਹੀ ਦੁਆ ਸੀ ਕਿ ਅੱਲਾ, मैंने ਬਹੁਤ ਲੋਕਾਂ ਸੇ ਸੁਨਾ ਹੈ, ਬਹੁਤ ਲੋਕਾਂ ਤੋਂ ਸੁਣਿਆ ਕਿ ਤੂੰ ਨਵਾਜ਼ੇ ਤੋ ਨਵਾਜ਼ ਲੈ ਜ਼ਮਾਨਾ, ਯਾਰ ਤੇਰੇ ਅੱਗੇ ਕਿਹੜੀ ਗੱਲ ਹੈ। ਮੈਂ ਗਿਲਾ ਨਹੀਂ ਕੀਤਾ ਕਿਸੇ ਤੇ, ਮੈਂ ਆਪਣੇ ਅੱਲਾ ਨੂੰ ਹੀ ਕਹਿੰਦਾ ਰਿਹਾ, ਆਪਣੇ ਸਤਿਗੁਰ ਨੂੰ ਹੀ ਕਹਿੰਦਾ ਰਿਹਾ, ਆਪਣੇ ਮੁਰਸ਼ਿਦ ਨੂੰ ਹੀ ਕਹਿੰਦਾ ਰਿਹਾ ਕਿ ਸਰਕਾਰ ਯਹੀ ਬਾਤ ਹੈ।
ਤੇ ਬਾਰ-ਬਾਰ ਨਹੀਂ ਕਹਿਣਾ। ਜਿਹੜੇ ਬਾਰ-ਬਾਰ ਕਹਿੰਦੇ ਨੇ, ਉਹਨਾਂ ਦੇ ਈਮਾਨ ਦੀ ਦੌਲਤ ਦੇ ਵਿੱਚ ਫਰਕ ਪੈ ਜਾਂਦਾ ਜੇ, ਈਮਾਨ ਦੀ ਦੌਲਤ ਚਲੀ ਜਾਂਦੀ ਹੈ। ਇੱਕ ਵਾਰ ਕਹਿਣਾ, ਫਿਰ ਪਤਾ ਦਿਲ ਮੇਂ ਕਿਆ ਹੋਣਾ ਚਾਹੀਏ? ਜਿਹੜੇ ਬਾਰ-ਬਾਰ ਕਹੀ ਜਾਂਦੇ ਨੇ ਨਾ, ਫਿਰ ਉਹ ਸੋਚਦੇ ਨੇ ਕਿ ਮੈਨੂੰ ਜ਼ਿਆਦਾ ਪਤਾ, ਇਹਨੂੰ ਘੱਟ ਪਤਾ ਹੈ। एक बार कह दो, फिर उसके बाद यही कहते रहो, तू मुझसे बेहतर जानता है, तू मुझसे बेहतर जानता है कि मुझे क्या चाहिए। ਤੇ ਬਾਬਾ ਜੀ, ਜਦੋਂ ਉਹਨੇ ਖੈਰ ਕਰਮ ਕੀਤਾ, ਮੇਰੇ ਕੋਲ ਬਾਬਾ ਜੀ ਫੋਰਚੂਨਰ ਗੱਡੀ ਹੈ, ਮੈਂ ਅਜੇ ਤੱਕ ਉਹਦੀ ਫੋਟੋ ਹੀ ਨਹੀਂ ਪਾਈ ਕਿ ਯਾਰ ਔਕਾਤ ਤੋਂ ਵੱਧ ਕੇ ਨਵਾਜ਼ ਲਿਆ। ਇਸ ਕਰਕੇ ਆਪਣੇ ਖਾਲਕ ਤੇ, ਆਪਣੇ ਮਾਲਕ ਤੇ, ਆਪਣੇ ਮੁਰਸ਼ਿਦ ਤੇ, ਆਪਣੇ ਰਹਿਬਰ ਤੇ ਇੱਕ ਯਕੀਨ ਹੋਣਾ ਚਾਹੀਦਾ। ਤੇ ਜਦੋਂ ਯਕੀਨ ਹੋ ਜਾਏ ਨਾ, ਮੇਰੇ ਮੁਰਸ਼ਿਦ ਨੇ ਕਿਹਾ, ਕਿਸੇ ਦਰਬਾਰ ਤੇ ਜਾਣਾ ਸੀ, ਚਲੋ ਕੈਮਰੇ ਲੱਗੇ, ਨਾਮ ਨਹੀਂ ਲੈਣਾ। ਮੈਂ ਕਿਹਾ ਜੀ ਮੈਂ ਉੱਥੇ ਜਾਣਾ, ਤੇ ਮੈਨੂੰ ਕਹਿੰਦੇ ਤੂੰ ਨਹੀਂ ਜਾਣਾ। ਵਿਜੇ ਸ਼ਾਹ ਜੀ ਕੋਈ ਨਹੀਂ, ਉਹ ਕਹਿੰਦੇ ਕਿ ਤੂੰ ਨਹੀਂ ਜਾਣਾ। ਮੈਂ ਕਿਹਾ ਯਾਰ ਬਾਬੇ ਨੂੰ ਕੀ ਚੱਕਰ ਆ ਵੀ ਮੈਂ ਜਿੱਥੇ ਮੇਰਾ ਕੋਈ ਮਸਲਾ ਸਿੱਧਾ ਹੋਣਾ ਉੱਥੇ ਜਾਣ ਨਹੀਂ ਦਿੰਦਾ। ਤੇ ਉਹਨਾਂ ਦੇ ਦਿਲ 'ਚ ਖੈਰਾਤ, ਉਹਨਾਂ ਦੇ ਦਿਲ ਦੇ ਵਿੱਚ ਗੱਲ ਪਤਾ ਕੀ ਸੀ? ਕਹਿੰਦੇ ਤੂੰ ਨਹੀਂ ਜਾਣਾ, ਉਹ ਤੈਨੂੰ ਬੁਲਾਣਗੇ। ਮੈਂ ਕਿਹਾ ਐਡੀ ਮੇਰੀ ਹੈਸੀਅਤ ਕਿੱਥੇ ਆ?
ਵਾਹ ਵਾਹ।
ਔਰ ਜਦੋਂ ਮੁਰਸ਼ਿਦ ਕਹਿੰਦੇ ਨਾ, ਉਹ ਬਣਾ ਵੀ ਦਿੰਦੇ ਨੇ। ਮੈਨੂੰ ਫਿਰ ਸਰਕਾਰ ਇਸ ਸਾਲ ਫੋਨ ਆਇਆ ਕਿ ਤੁਸੀਂ ਆਣਾ। ਫਿਰ ਮੈਂ ਸਜਦੇ ਚੋਂ ਸਿਰ ਹੀ ਨਾ ਚੁੱਕਾਂ, ਸਜਦੇ ਚੋਂ ਸਿਰ ਹੀ ਨਾ ਚੁੱਕਾਂ। फिर मैं कह सकता हूं ना कि यार सच में तू मुझसे बेहतर जानता है, ਤੈਨੂੰ ਪਤਾ ਵਾ ਕਿ ਕਿਹੜਾ ਤੀਰ ਕਿੱਥੇ ਛੱਡਣਾ। ਤੇ ਇਸ ਕਰਕੇ ਮੁਰਸ਼ਿਦ ਹੋਣਾ ਜ਼ਰੂਰੀ ਹੈ। ਆਪਣੇ ਮੁਰਸ਼ਿਦ ਨੂੰ ਕਹੋ ਮੌਲਾ ਮੁਸ਼ਕਿਲ ਕੁਸ਼ਾ ਦਾ। ਜੇ ਅੱਲਾ ਕੋਲੋਂ ਮੰਗਣਾ ਨਾ, ਜੇ ਅੱਲਾ ਕੋਲੋਂ, ਜਿਨ੍ਹਾਂ ਨੇ ਅੱਲਾ ਕੋਲੋਂ ਲੈਣਾ ਹੋਵੇ, ਛੇਤੀ ਲੈਣਾ ਹੋਵੇ, ਜਿਸ ਤਰ੍ਹਾਂ ਮੈਨੂੰ ਮਿਲਿਆ ਛੇਤੀ ਛੇਤੀ, ਮੇਰੀ ਕੋਈ ਕੈਸਟ ਕੁਸਟ ਨਹੀਂ ਆਈ ਬਾਬਾ ਜੀ। ਮੈਂ ਜਿਨ੍ਹਾਂ ਦੇ ਲੋਕਾਂ ਦੇ ਗਾਣੇ ਗਾਏ ਨਾ, ਮੇਰੇ ਉਹ ਫੇਮਸ ਹੋ ਗਏ ਨੇ। ਮੈਂ ਉਹਨਾਂ ਨੂੰ ਕਹਿੰਦਾ ਕਿ ਤੁਹਾਡਾ ਭਲਾ ਹੋਵੇ, ਅੱਲਾ ਤੁਹਾਨੂੰ ਰਾਜ਼ੀ ਰੱਖੇ। ਮੈਂ ਇਸ ਕਰਕੇ ਕਹਿੰਦਾ ਕਿ ਛੇਤੀ ਛੇਤੀ ਕਰਮ ਹੁੰਦਾ। ਉਹ ਤਰੀਕਾ, ਉਹ ਵਜ਼ੀਫਾ ਕਿਹੜਾ ਵਾ ਜਿਹਦੇ ਨਾਲ ਛੇਤੀ ਬੰਦੇ ਦੀ ਰੱਬ ਸੁਣ ਲੈਂਦਾ? ਹਾਂਜੀ, ਮੈਂ ਇਸ ਤਰ੍ਹਾਂ ਸਰਕਾਰ ਇਸ ਤਰ੍ਹਾਂ ਹੀ ਗਾਇਆ ਤੇ ਉਹ ਵਾਇਰਲ ਹੋ ਗਿਆ।
ਵਾਇਰਲ ਹੋ ਗਏ ਗਾਣੇ ਲੋਕਾਂ ਦੇ। ਕਦੇ ਤਾਂ ਤੂੰ ਆਵੇਂਗਾ, ਜੂਨ ਹੈ ਫਕਰਾਂ ਦੀ। ਬਾਬਾ ਜੀ ਬੜਾ ਸਦਕਾ, ਜਿੱਥੇ ਵੀ ਜਾਈਏ ਪਹਿਲਾਂ ਜੂਨ ਹੈ ਫਕਰਾਂ ਦੀ ਸੁਣਾ। ਤੇ ਗੱਲ ਵੀ ਸੱਚੀ ਬਾਬਾ ਜੀ, ਉਹ 'ਚ ਸੱਚੀ ਗੱਲ ਕਹਿੰਦਾ ਵੀ ਲੋਕੀ ਕਹਿੰਦੇ ਨਾ ਬਾਬਾ ਬਣ ਗਿਆ, ਬਾਬਾ ਆਹ ਕਰਦਾ, ਬਾਬਾ ਜੇ ਕਰਦਾ। ਕਹਿੰਦਾ ਇਤਨਾ ਇਤਨਾ ਪੁੱਛੀ ਜਾਣਾ, ਕਿਤੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ। ਕਿਤੇ ਬਹੀਂ ਤੇ ਸਹੀ, ਤੈਨੂੰ ਦੱਸਾਂਗੇ। ਕਿਤੇ ਬੈਠੇਗਾ ਨਾ, ਤੈਨੂੰ ਫੇਰ ਦੱਸਾਂਗੇ। ਮੈਂ ਤੁਹਾਨੂੰ ਸਾਰੀ ਹਿਸਟਰੀ ਸੁਣਾਉਂਗਾ। ਤੇ ਆਪਣੇ ਯਾਰ ਕੋ, ਆਪਣੇ ਮੁਰਸ਼ਿਦ ਕੋ ਕਿਹਾ ਕਰੋ, ਹਾਲ
दिल किसको सुनाए, हाल दिल किसको सुनाए, हाल दिल किसको सुनाए,
आपके
होते हुए, हाल दिल किसको सुनाए, आपके होते हुए, हाल दिल किसको सुनाए,
हाल दिल
किसको सुनाए, हाल दिल किसको सुनाए, हाल दिल किसको सुनाए, हाल दिल किसको सुनाए,
आपके
होते हुए, हाल दिल किसको सुनाए, आपके होते हुए,
क्यों किसी के दर पे जाए,
क्यों किसी के दर पे जाए,
आपके
होते हुए, क्यों किसी के दर पे जाए, आपके होते हुए, क्यों किसी के दर पे जाए, आपके होते हुए, क्यों किसी के पे जाए, आपके होते हुए, क्यों किसी के दर पे जाए।